ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, Meeta dairy farm ਤੇ ਸਵਾਗਤ ਹੈ ਜੀ। ਅੱਜ ਤੁਹਾਨੂੰ ਦੋ ਹੀ ਪਸ਼ੂ ਵਿਖਾਉਣ ਲੱਗੇ ਆ, ਇੱਕ ਬਿਲਕੁਲ ਤਾਜੀ ਸੂਈ ਝੋਟੀ ਤੇ ਇੱਕ ਝੋਟੀ ਬੱਚੇ ਤੋਂ ਬਗੈਰ ਆ। ਤੇ ਪੁੱਛਣੇ ਆ ਮਨਜੋਤ ਵੀਰ ਨੂੰ ਤੇ ਕਰਦੇ ਆ ਸਾਰੀ ਗੱਲਬਾਤ। ਮਨਜੋਤ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਵਧੀਆ।
ਹੋਰ ਮਨਜੋਤ ਵੀਰ, ਠੀਕ ਠਾਕ ਆ?
ਹਾਂਜੀ।
ਚਲੋ ਵਧੀਆ ਚਾਹੀਦਾ, ਵਧੀਆ ਚਾਹੀਦਾ। ਤੇ ਮਨਜੋਤ ਵੀਰ, ਅੱਜ ਫਿਰ ਦੋ ਪਸ਼ੂ ਆ?
ਹਾਂਜੀ, ਆ ਦੋ ਪਸ਼ੂ।
ਠੀਕ ਹੈ ਮੇਰਾ ਵੀ, ਠੀਕ ਹੈ। ਤੇ ਮਨਜੋਤ ਵੀਰ, ਜੇ ਆ ਗੱਲ ਕਰੀਏ ਪਹਿਲੇ ਨੰਬਰ ਵਾਲੀ ਝੋਟੀ ਦੀ, ਤੇ ਪਹਿਲਾ ਹੀ ਸੂਆ ਸੂਈ ਆ?
ਪਹਿਲੇ ਸੂਆ ਸੂਈ ਆ, ਨਾਮ ਐਡਰੈਸ ਦਾ ਚੇਤਾ ਹੀ ਭੁੱਲ ਗਿਆ ਜੋ।
ਓਹੋ, ਠੀਕ ਹੈ, ਠੀਕ ਹੈ ਵੀਰ ਜੀ, ਚਲੋ ਕੋਈ ਗੱਲ ਨਹੀਂ, ਕਿਸੇ ਲਈ ਚੇਤਾ। ਮਨਜੋਤ ਵੀਰ, ਆਪਣਾ ਨਾਮ ਤੇ ਐਡਰੈਸ ਦੱਸੀ।
ਨਾਮ ਮੇਰਾ ਮਨਜੋਤ ਸਿੰਘ, ਪਿੰਡ ਹੈਂਡਲ ਕਲਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ।
ਫੋਨ ਨੰਬਰ ਨੱਬੇ ਚਾਰ ਸਤਾਰਾਂ ਛਿਆਨਵੇਂ ਸੱਤ ਤਿਰਾਸੀ।
ਠੀਕ ਹੈ, ਠੀਕ ਹੈ ਮੇਰਾ ਵੀਰ। ਤੇ ਮਨਜੋਤ ਵੀਰ, ਜੇ ਪਹਿਲੇ ਨੰਬਰ ਵਾਲੀ ਦੀ ਗੱਲ ਕਰੀਏ ਤੇ?
ਹਾਂਜੀ, ਆਹ ਐਤਕੀ ਪਹਿਲੇ ਸੂਆ ਸੂਈ ਜੀ।
ਅੱਛਾ, ਪਹਿਲਾ ਹੀ ਸੂਆ ਸੂਈ ਹੈ।
ਹਾਂਜੀ।
ਤੇ ਕਿੰਨਾ ਦੁੱਧ?
ਦੁੱਧ ਥੱਲੇ ਲੀਟਰ ਆ ਸੱਤ ਕਿਲੋ ਹੋਊਗਾ।
ਆ ਸੱਤ ਕਿਲੋ ਤੇ ਨਿੱਕੀ ਸਿੰਗੀ ਦੀ ਆ।
ਹਾਂਜੀ।
ਤੇ ਕਿੱਦਣ ਅੱਜ ਹੀ ਆਏ ਆ ਪਸ਼ੂ?
ਅੱਜ ਹੀ ਆਏ, ਬੜੇ ਵੀਰਾਂ ਦੇ ਮਾਰੇ ਮੋੜਾ ਮੋਹਰਾ ਦੀ ਤੇ ਨੀਲੀ ਦੀ।
ਅੱਛਾ,
ਅਰੇ ਆਪਾਂ ਇੱਕ ਮੋਹਰਾ ਹੀ ਪਾਤੀ ਤੇ ਇੱਕ ਨੀਲੀ ਦੀ ਪਾਤੀ।
ਠੀਕ ਆ। ਜੇ ਜੋੜਾ ਹੀ ਅੱਜ ਆਇਆ?
ਜੋੜਾ ਹੀ ਅੱਜ ਆਇਆ ਜੀ।
ਠੀਕ, ਉਹਦਾ ਵੀ ਮਗਰ ਬੱਚਾ ਹੈ ਤੇ ਇਹ ਉੱਦਾਂ ਬੱਚੇ ਤੋਂ ਬਗੈਰ ਆ।
ਆ ਬੱਚਾ ਨਹੀਂ ਹੈਗਾ ਜੀ।
ਠੀਕ ਆ। ਤੇ ਮਨਜੋਤ ਵੀਰ, ਮੰਨ ਲਓ ਇਹਦੇ ਥੱਲੇ ਹੈਗਾ ਦੁੱਧ ਸੱਤ ਕਿਲੋ ਹੈ।
ਹਾਂਜੀ ਹਾਂਜੀ।
ਬਾਕੀ ਤੁਹਾਨੂੰ ਵਿਖਾਉਂਦੇ ਆ, ਥਣ ਭਾਂਡੇ ਦੀ ਕੁਆਲਿਟੀ ਵੀ ਬਹੁਤ ਹੀ ਸਾਫ਼ ਆ ਝੋਟੀ, ਤੇ ਕੱਦ ਵਜਨ ਵੀ ਬਹੁਤ ਹੀ ਜ਼ਿਆਦਾ ਹੈ ਝੋਟੀ ਦਾ।
ਵੇਖੋ ਜੋ
ਥਣਾਂ ਦਾ ਸਾਈਜ਼ ਤੇ ਗੈਪ ਵੀ ਵਿਖਾਉਂਦੇ ਆ, ਤੇ ਬਾਕੀ ਕਰਦੇ ਆ ਮਨਜੋਤ ਵੀਰ ਨੂੰ ਇਹਦੇ ਰੇਟ ਬਾਰੇ ਵੀ ਗੱਲਬਾਤ। ਤੇ ਮਨਜੋਤ ਵੀਰ, ਜੇ ਇਹਦੇ ਰੇਟ ਦੀ ਗੱਲ ਕਰੀਏ ਤੇ?
ਜੇ ਇਹਦਾ ਬੱਚਾ ਹੁੰਦਾ ਤੇ ਫਿਰ ਤੇ ਆ ਹੈਗੀ ਅੱਸੀ ਹਜ਼ਾਰ ਦੀ।
ਮੈਂ ਅੱਸੀਆਂ ਮਨਜੋਤ ਵੀਰ ਫਿਰ ਤੇ ਵੱਧ ਹੀ ਬੱਚਾ ਹੁੰਦਾ।
ਹਾਂਜੀ।
ਵੇਖੋ ਵੱਡੀ ਝੋਟੀ ਪੂਰੀ। ਤੇ ਹੁਣ ਕਿੰਨੇ ਕੁ ਦੀ ਜਾਇਜ਼ ਜੀ ਆ?
ਹੁਣ ਤੇ ਇਹਦਾ ਮੁੱਲ ਕਰਦੇ ਆਪਾਂ ਸੱਤਰ ਸੱਠ ਹਜ਼ਾਰ।
ਸੱਠ ਹਜ਼ਾਰ?
ਹਾਂਜੀ।
ਅੱਛਾ, ਤੇ ਕਿੰਨੇ ਕੁ ਦੀ ਦੇ ਦੇਣੀ ਆ?
ਪਚਵੰਜਾ ਹਜ਼ਾਰ ਦੇ ਲੈ ਲਾਸਟ।
ਲਾਸਟ ਹੀ ਥੋੜ੍ਹੀ ਬਹੁਤੀ ਕਰ ਦਈਏ ਛੋਟ, ਮੈਂ ਤਾਂ ਕਹਿੰਦਾ ਦੋ ਛੱਡ ਦਈਏ, ਤਰਵੰਜਾ ਦੀ ਕਹਿ ਗਈ ਕਸਰ ਥੋੜ੍ਹੀ ਬਹੁਤੀ ਹਜ਼ਾਰ ਹੋਰ ਛੱਡੀਏ, ਬਵੰਜਾ ਦੀ ਝੋਟੀ ਦੇ ਦਈਏ।
ਹਾਂਜੀ। ਕਰ ਦੋ ਆਪ ਹੀ। ਕੋਈ ਨਹੀਂ, ਦੇ ਦਾਂਗੇ। ਹਾਂਜੀ। ਕੋਈ ਨਹੀਂ, ਤਰਵੰਜਾ ਹਜ਼ਾਰ ਦੇ ਦਾਂਗੇ ਲਾਸਟ। ਦੇ ਦਾਂਗੇ ਤੁਹਾਨੂੰ।
ਪਰ ਵੇਖੋ ਵੀਰ ਜੀ, ਝੋਟੀ ਬਹੁਤ ਹੀ ਸਾਫ਼ ਤੇ ਸੁਥਰੀ, ਥਣਾਂ ਦਾ ਸਾਈਜ਼ ਤੇ ਗੈਪ ਵੀ ਬਹੁਤ ਚੰਗਾ, ਤੇ ਕੱਦ ਵਜਨ ਵਾਲੀ ਝੋਟੀ ਵੱਡੀ ਆ, ਤੇ ਬੱਚਾ ਨਹੀਂ ਹੈਗਾ। ਮਨਜੋਤ ਵੀਰ, ਕਿੰਨਾ ਚਿਰ ਸੂਈ ਨੂੰ ਹੋ ਗਿਆ? ਡੇਢ ਮਹੀਨਾ ਕਿ ਨਹੀਂ?
ਹਾਂਜੀ, ਡੇਢ ਮਹੀਨਾ ਹੋ ਗਿਆ ਜੀ।
ਲਓ ਵੀਰ ਜੀ, ਸੂਈ ਨੂੰ ਵੀ ਸਾਰਾ ਡੇਢ ਮਹੀਨਾ ਹੀ ਹੋਇਆ ਜੇ, ਤੇ ਸਾਫ਼ ਸੁਥਰੀ ਬਹੁਤ ਆ ਝੋਟੀ। ਮਨਜੋਤ ਵੀਰ ਕਹਿੰਦਾ ਵੀ ਉੱਥੇ ਧਾਰ ਤੇ ਮਿਲਦੀ, ਹੁਣ ਉੱਪਰੇ ਥਾਂ ਆਣ ਕੇ ਟੀਕਾ ਵੀ ਲਵਾ ਸਕਦੀ ਹੈ। ਹੈਂ ਮਨਜੋਤ ਵੀਰ?
ਹਾਂਜੀ।
ਠੀਕ ਆ। ਤੇ ਮਨਜੋਤ ਵੀਰ, ਜੇ ਇਹਦੀ ਗੱਲ ਕਰੀਏ ਝੋਟੀ ਦੀ ਤੇ?
ਇਹਨੂੰ ਹਜੇ ਨੌ ਦਸ ਦਿਨ ਹੀ ਹੋਏ ਜੀ ਸੂਈ ਨੂੰ।
ਅੱਛਾ, ਨੌ ਦਸ ਦਿਨ ਹੀ ਹੋਏ ਆ ਸੂਈ ਨੂੰ।
ਹਾਂਜੀ, ਤੇ ਦੂਜਾ ਸੂਆ।
ਦੂਜਾ ਸੂਆ। ਤੇ ਮਨਜੋਤ ਵੀਰ, ਇਹਦੇ ਮਗਰ ਕੱਟਾ?
ਇਹਦੇ ਮਗਰ ਕੱਟਾ ਜੀ।
ਠੀਕ ਆ। ਤੇ ਦੂਜਾ ਦੁੱਧ ਕਿੰਨਾ ਜੇ?
ਦੁੱਧ ਗਰੰਟੀ ਵਾਲਾ ਹੋਏ ਥੱਲੇ ਦਸ ਕਿਲੋ।
ਦਸ ਕਿਲੋ?
ਹਾਂਜੀ।
ਠੀਕ, ਲਓ ਜੀ, ਦਸ ਕਿਲੋ ਦੁੱਧ ਜੇ ਮਨਜੋਤ ਵੀਰ ਕਹਿੰਦਾ।
ਤੇ ਬਾਕੀ ਝੋਟੀ ਵੀ ਕੱਦ ਵਜਨ ਵਾਲੀ ਆ ਤੇ ਸਾਫ ਸੁਥਰੀ ਉਧਰ ਦੀ ਝੋਟੀ ਆ ਮਾਲਵੇ ਦੀ। ਤੇ ਮਨਜੋਤ ਵੀਰ, ਦਸ ਕਿਲੋ ਲੀਟਰ ਵਾਲਾ ਦੁੱਧ ਹੈਗਾ ਫਿਰ?
ਲੀਟਰ ਵਾਲਾ।
ਅੱਛਾ, ਲੀਟਰ ਵਾਲਾ ਦਸ ਕਿਲੋ ਦੁੱਧ ਹੈ।
ਹਾਂਜੀ।
ਤੇ ਮਨਜੋਤ ਵੀਰ, ਜੇ ਕਰੀਏ ਇਹਦੇ ਮੁੱਲ ਦੀ ਗੱਲ?
ਮੁੱਲ ਇਹਦਾ ਕਰਦੇ ਆ ਆਪਾਂ ਪਚਾਨਵੇਂ ਹਜ਼ਾਰ।
ਪਚਾਨਵੇਂ ਹਜ਼ਾਰ।
ਹਾਂਜੀ।
ਤੇ ਜਾਇਜ਼ ਜੀ ਕਿੰਨੇ ਕੁ ਦੀ ਹੋ ਜਾਣੀ?
ਨੱਬੇ ਹਜ਼ਾਰ ਦੀ ਦੇ ਦਾਂਗੇ, ਦੇ ਦਈਏ।
ਹੋਰ ਕਰ ਦਈਏ ਮਾਣ ਤਾਣ, ਮੈਂ ਤੇ ਕਹਿੰਦਾ।
ਪਚਾਸੀ ਹਜ਼ਾਰ ਦੀ।
ਪਚਾਸੀ ਦੀ?
ਹਾਂਜੀ।
ਮਨਜੋਤ ਵੀਰ, ਮੈਂ ਕਰਦਾ ਮਾਣ ਤਾਣ।
ਕਰ ਦਿਓ।
ਬਿਆਸੀ ਦੀ ਹੋ ਗਈ ਮਨਜੋਤ ਵੀਰ, ਠੀਕ ਆ।
ਦੇ ਦਾਂਗੇ।
ਤੇ ਮਨਜੋਤ ਵੀਰ, ਮੰਨ ਲਓ ਵੀ ਬਿਲਕੁਲ ਇਹਦੇ ਥੱਲੇ ਦਸ ਕਿਲੋ ਦੁੱਧ ਆ ਤੇ ਉਹਦੇ ਥੱਲੇ ਸੱਤ ਕਿਲੋ ਦੁੱਧ ਹੈ।
ਹਾਂਜੀ ਹਾਂਜੀ।
ਠੀਕ ਆ। ਵੇਖੋ ਵੀਰ ਜੀ, ਬਹੁਤ ਹੀ ਸਾਫ ਸੁਥਰੀ। ਮਨਜੋਤ ਵੀਰ, ਹੋਰ ਕੁਝ ਕਹਿਣਾ ਚਾਹੁੰਦਾ?
ਉਹ ਬਸ ਮੈਂ ਹਰ ਵੀਡੀਓ ਆਨਾ ਸੂਈ ਡੰਗਰੇ ਦੀ ਤਸੱਲੀ ਕਰਕੇ ਥੋੜਾ ਜਿਹਾ ਚੈੱਕ ਪਾਸ ਕਰਕੇ ਖੜੋ।
ਅੱਛਾ, ਸੂਏ ਦੀ ਤਸੱਲੀ ਬਿਲਕੁਲ, ਸਾਡੀ ਵੀ ਹੱਥ ਜੋੜ ਕੇ ਇਹੋ ਹੀ ਬੇਨਤੀ ਆ ਕਿ ਸਾਰੇ ਭੈਣ ਭਰਾ ਆਪਣੀ ਤਸੱਲੀ ਕਰਕੇ ਤੇ ਫਿਰ ਖੜਿਆ ਕਰੋ, ਠੀਕ ਹੈ ਨਾ?
ਹਾਂਜੀ। ਹਾਂਜੀ ਹਾਂਜੀ।
ਤੇ ਬਾਕੀ ਜਿਹੜਾ ਵੀ ਨਹੀਂ ਆ ਸਕਦਾ, ਉਹ ਵੀਡੀਓ ਕਾਲ ਤੇ ਚਵਾ ਕੇ ਵੇਖ ਲੇ ਹੈਂ।
ਹਾਂਜੀ ਹਾਂਜੀ।
ਤੇ ਬਾਕੀ ਪਸ਼ੂ ਬਹੁਤ ਹੀ ਸਾਫ ਸੁਥਰੇ ਆ ਤੇ ਇਹਦਾ ਬੱਚਾ ਵੀ ਵਿਖਾ ਦਈਏ ਝੋਟੀ ਦਾ। ਆਹ ਵੀਰ ਜੀ ਇਹਦਾ ਬੱਚਾ ਜੇ, ਆਹ ਜੀ ਇਹਦਾ ਜਵਾਕ, ਬਿਲਕੁਲ ਅੱਠਾਂ ਸੱਤਾਂ ਦਿਨਾਂ ਦੀ ਸੂਈ ਆ। ਤੇ ਬਾਕੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ।